ਤਰੀਕ ਸੀ ਬਾਈ ਜਨਵਰੀ ਦੋ ਹਜ਼ਾਰ ਬਾਈ। ਹਰਿਆਣਾ ਦੇ ਗੁਰਨੌਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬਾਈ ਸਾਲਾਂ ਦੀ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਇਹ ਰਿਪੋਰਟ ਲਿਖਦਿਆਂ ਸਾਰ ਹੀ ਹਰਿਆਣਾ ਦੇ ਸਾਰੇ ਪੁਲਿਸ ਥਾਣਿਆਂ ਦੇ ਵਿੱਚ ਹਫਰਾ ਦਫਰੀ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਇਹ ਜਿਹੜੀ ਕੁੜੀ ਗੁੰਮ ਹੋਈ ਸੀ, ਉਹਨੇ ਕੁਝ ਦਿਨ ਪਹਿਲਾਂ ਹੀ ਇੱਕ ਐਗਜ਼ਾਮ ਪਾਸ ਕਰਕੇ ਕੈਨੇਡਾ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਹੋਇਆ ਸੀ, ਜਿਸ ਬਾਰੇ ਪੂਰੀ ਦੁਨੀਆ ਦੀਆਂ ਅਖਬਾਰਾਂ ਦੇ ਵਿੱਚ ਇਹ ਗੱਲ ਛਪੀ ਸੀ। ਫਿਲਹਾਲ ਇਹ ਜਿਹੜੀ ਕੁੜੀ ਕੈਨੇਡਾ ਦੇ ਵਿੱਚ ਰਹਿ ਕੇ ਆਪਣੀ ਪੜ੍ਹਾਈ ਪੂਰੀ ਕਰ ਰਹੀ ਸੀ ਤੇ ਥੋੜੇ ਦਿਨ ਪਹਿਲਾਂ ਹੀ ਵਾਪਸ ਹਰਿਆਣਾ ਆਈ ਹੋਈ ਸੀ। ਕੇਸ ਜ਼ਿਆਦਾ ਸੈਂਸਿਟਿਵ ਹੋਣ ਕਰਕੇ ਇਸ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤਾ ਜਾਂਦਾ ਹੈ। ਨੌਂ ਮਹੀਨੇ ਤੱਕ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਰਹਿੰਦੀ ਹੈ, ਪਰ ਅਚਾਨਕ ਹੀ ਨੌਂ ਮਹੀਨਿਆਂ ਬਾਅਦ ਪੁਲਿਸ ਨੂੰ ਕੁਝ ਇਹੋ ਜਿਹੇ ਸੁਰਾਗ ਮਿਲਦੇ ਨੇ ਜਿਨ੍ਹਾਂ ਦਾ ਖੁਲਾਸਾ ਹੁੰਦਿਆਂ ਸਾਰ ਹੀ ਸੁਣਨ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਕੁੜੀ ਨੂੰ ਪਿਆਰ ਹੋਇਆ ਸੀ ਤੇ ਇਸ ਪਿਆਰ ਦੀ ਉਹਨੂੰ ਏਡੀ ਵੱਡੀ ਕੀਮਤ ਚੁਕਾਉਣੀ ਪਈ ਸੀ ਕਿ ਜਿਸ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਪਿਆਰ ਵਿੱਚ ਮਿਲੀ ਏਡੀ ਵੱਡੀ ਸਜ਼ਾ ਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਬਾਈ ਸਾਲਾਂ ਦੀ ਮੋਨਿਕਾ ਹਰਿਆਣਾ ਦੇ ਬੁਲੰਦ ਸ਼ਹਿਰ ਦੀ ਰਹਿਣ ਵਾਲੀ ਸੀ। ਬਚਪਨ ਤੋਂ ਹੀ ਮੋਨਿਕਾ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ, ਇਸ ਲਈ ਘਰ ਵਾਲੇ ਹੁਣ ਉਹਨੂੰ ਅੱਗੇ ਪੜ੍ਹਾਉਣ ਦੇ ਬਾਰੇ ਸੋਚਦੇ ਨੇ ਤੇ ਮੋਨਿਕਾ ਵੀ ਕੈਨੇਡਾ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਬਾਰੇ ਘਰ ਦੇ ਵਿੱਚ ਗੱਲ ਕਰਦੀ ਹੈ ਤੇ ਘਰ ਦੇ ਵੀ ਉਹਨੂੰ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣ ਦੇ ਬਾਰੇ ਤਿਆਰ ਹੋ ਜਾਂਦੇ ਨੇ। ਸਮੱਸਿਆ ਹੁਣ ਇਹ ਆ ਰਹੀ ਸੀ ਕਿ ਕੈਨੇਡਾ ਵਿੱਚ ਜਾਣ ਵਾਸਤੇ ਉਹਨੂੰ ਇੱਕ ਐਗਜ਼ਾਮ ਪਾਸ ਕਰਨਾ ਸੀ ਤੇ ਇਸੇ ਹੀ ਐਗਜ਼ਾਮ ਦੀ ਤਿਆਰੀ ਦੇ ਲਈ ਉਹ ਸੋਨੀਪਤ ਦੇ ਗਨੌਰ ਜ਼ਿਲ੍ਹੇ ਦੇ ਵਿੱਚ ਆ ਕੇ ਆਪਣੀ ਮਾਸੀ ਦੇ ਕੋਲ ਰਹਿਣ ਲੱਗ ਜਾਂਦੀ ਹੈ ਤੇ ਇੱਥੇ ਰਹਿਣ ਦਾ ਉਹਦਾ ਇੱਕੋ ਮਕਸਦ ਸੀ ਕਿ ਉਹ ਇਸ ਐਗਜ਼ਾਮ ਦੀ ਇੱਥੇ ਰਹਿ ਕੇ ਤਿਆਰੀ ਕਰ ਸਕੇ। ਪਰ ਇੱਥੇ ਰਹਿੰਦਿਆਂ ਹੋਇਆਂ ਉਹਦੀ ਇੱਕ ਦਿਨ ਗੁਆਂਢੀਆਂ ਦੇ ਮੁੰਡੇ ਦੇ ਨਾਲ ਅੱਖ ਮਿਲਦੀ ਹੈ। ਫਿਰ ਹੌਲੀ-ਹੌਲੀ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ। ਇਹ ਮੁੰਡੇ ਦਾ ਨਾਮ ਸੀ ਸੁਨੀਲ ਉਰਫ ਸ਼ੀਲਾ। ਹੁਣ ਮੋਨਿਕਾ ਇਹਦੇ ਪਿਆਰ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੀ ਸੀ। ਇਸੇ ਵਿੱਚ ਹੀ ਹੁਣ ਮੋਨਿਕਾ ਦਾ ਜਿਹੜਾ ਐਗਜ਼ਾਮ ਸੀ, ਉਹ ਐਗਜ਼ਾਮ ਦਾ ਟੈਸਟ ਵੀ ਹੁੰਦਾ ਹੈ ਤੇ ਇਹ ਐਗਜ਼ਾਮ ਦੇ ਉਸ ਟੈਸਟ ਨੂੰ ਪਾਸ ਕਰ ਲੈਂਦੀ ਹੈ ਤੇ ਇਹ ਹੁਣ ਕੈਨੇਡਾ ਦੇ ਵਿੱਚ ਜਾਣ ਦੇ ਲਈ ਐਲੀਜੀਬਲ ਹੋ ਜਾਂਦੀ ਹੈ, ਜਿਸ ਨੂੰ ਸੁਣ ਕੇ ਘਰ ਵਾਲੇ ਇਹਦੇ ਬਹੁਤ ਖੁਸ਼ ਹੁੰਦੇ ਨੇ ਤੇ ਇਸ ਦੇ ਐਗਜ਼ਾਮ ਦੇ ਪਾਸ ਹੋਣ ਦੀ ਗੱਲ ਪੂਰੇ ਜ਼ਿਲ੍ਹੇ ਦੇ ਵਿੱਚ ਫੈਲ ਜਾਂਦੀ ਹੈ। ਤੇ ਹੁਣ ਮੋਨਿਕਾ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਕੈਨੇਡਾ ਦੇ ਵਿੱਚ ਆਪਣੀ ਅਗਲੀ ਪੜ੍ਹਾਈ ਕਰਨ ਵਾਸਤੇ ਚਲੀ ਜਾਂਦੀ ਹੈ। ਮੋਨਿਕਾ ਕੈਨੇਡਾ ਦੇ ਵਿੱਚ ਬਿਜ਼ਨਸ ਮੈਨੇਜਮੈਂਟ ਦੀ ਪੜ੍ਹਾਈ ਕਰਨ ਲੱਗ ਪੈਂਦੀ ਹੈ। ਹਜੇ ਮੋਨਿਕਾ ਨੂੰ ਕੈਨੇਡਾ ਦੇ ਵਿੱਚ ਗਏ ਹੋਏ ਕੁਝ ਹੀ ਦਿਨ ਹੋਏ ਸੀ, ਪਰ ਮਗਰੋਂ ਹੀ ਸੁਨੀਲ ਇਹਨੂੰ ਫੋਨ ਕਰਕੇ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ ਤੇ ਇਸੇ ਹੀ ਵਿਆਹ ਦੇ ਲਈ ਉਹ ਦਬਾਅ ਪਾਉਣਾ ਇਹਦੇ ਤੇ ਸ਼ੁਰੂ ਕਰ ਦਿੰਦਾ ਹੈ। ਸੁਨੀਲ ਦੇ ਜ਼ਿਆਦਾ ਦਬਾਅ ਪਾਉਣ ਦੇ ਕਰਕੇ ਮੋਨਿਕਾ ਹੁਣ ਸਿਰਫ ਸਤਾਰਾਂ ਦਿਨ ਬਾਅਦ ਹੀ ਕੈਨੇਡਾ ਤੋਂ ਵਾਪਸ ਇੰਡੀਆ ਆ ਜਾਂਦੀ ਹੈ ਤੇ ਇਸ ਬਾਰੇ ਉਹ ਆਪਣੇ ਘਰਦਿਆਂ ਨੂੰ ਵੀ ਕੋਈ ਖਬਰ ਨਹੀਂ ਦਿੰਦੀ। ਇਹਦੇ ਵਾਪਸ ਆਉਣ ਤੋਂ ਬਾਅਦ ਇਹ ਆਪਣੇ ਲਵਰ ਸੁਨੀਲ ਦੇ ਨਾਲ ਮਿਲ ਕੇ ਦੁਨੀਆ ਤੋਂ ਚੋਰੀ ਇਹ ਦੋਨੇ ਜਾਣੇ ਇੱਕ ਅਪਾਰਟਮੈਂਟ ਲੈ ਕੇ ਰਹਿਣ ਲੱਗ ਜਾਂਦੇ ਨੇ।
ਹੁਣ ਉਨੱਤੀ ਜਨਵਰੀ ਦੋ ਹਜ਼ਾਰ ਬਾਈ ਨੂੰ ਮੋਨਿਕਾ ਤੇ ਸੁਨੀਲ ਗਾਜ਼ੀਆਬਾਦ ਦੇ ਆਰੀਆ ਸਮਾਜ ਮੰਦਿਰ ਦੇ ਵਿੱਚ ਚੁਪਕੇ ਦੇ ਨਾਲ ਵਿਆਹ ਕਰ ਲੈਂਦੇ ਨੇ ਤੇ ਵਿਆਹ ਕਰਨ ਤੋਂ ਬਾਅਦ ਅਗਲੇ ਹੀ ਦਿਨ ਯਾਨੀ ਕਿ ਤੀਹ ਜਨਵਰੀ ਦੋ ਹਜ਼ਾਰ ਬਾਈ ਨੂੰ ਮੋਨਿਕਾ ਹੁਣ ਕਿਸੇ ਨੂੰ ਬਿਨਾਂ ਕੁਝ ਦੱਸੇ ਵਾਪਸ ਕੈਨੇਡਾ ਚਲੀ ਜਾਂਦੀ ਹੈ ਤੇ ਆਪਣੀ ਪੜ੍ਹਾਈ ਕਰਨ ਲੱਗ ਜਾਂਦੀ ਹੈ। ਹੁਣ ਮੋਨਿਕਾ ਅਗਲੇ ਕੁਝ ਮਹੀਨਿਆਂ ਤੱਕ ਕੈਨੇਡਾ ਵਿੱਚ ਹੀ ਰਹਿ ਕੇ ਆਪਣੀ ਪੜ੍ਹਾਈ ਪੂਰੀ ਕਰ ਰਹੀ ਸੀ, ਪਰ ਹੁਣ ਉਹਦੇ ਸੁਭਾਅ ਦੇ ਵਿੱਚ ਕਾਫੀ ਚੇਂਜ ਆ ਚੁੱਕਿਆ ਸੀ। ਜਦੋਂ ਵੀ ਉਹਦੇ ਘਰੋਂ ਕੋਈ ਫੋਨ ਕਰਦਾ ਸੀ, ਜਾਂ ਤਾਂ ਉਹ ਫੋਨ ਕੱਟ ਦਿੰਦੀ ਸੀ ਜਾਂ ਫਿਰ ਇੱਧਰ-ਉੱਧਰ ਦੀਆਂ ਗੱਲਾਂ ਕਰਦੀ ਰਹਿੰਦੀ ਸੀ। ਹੁਣ ਅਪ੍ਰੈਲ ਮਹੀਨੇ ਤੱਕ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਕਿ ਮੋਨਿਕਾ ਆਪਣੇ ਰਿਸ਼ਤੇਦਾਰਾਂ, ਆਪਣੇ ਘਰਦਿਆਂ ਦਾ ਫੋਨ ਚੱਕਣਾ ਬੰਦ ਕਰ ਦਿੰਦੀ ਹੈ। ਇੱਥੋਂ ਤੱਕ ਕਿ ਉਹਨੇ ਕਈ ਰਿਸ਼ਤੇਦਾਰਾਂ ਦੇ ਨੰਬਰ ਵੀ ਬਲੌਕ ਲਿਸਟ ਵਿੱਚ ਪਾ ਦਿੱਤੇ ਸਨ, ਜਿਸ ਤੋਂ ਬਾਅਦ ਉਹਦੇ ਘਰ ਦੇ ਚਾਹੁੰਦੇ ਹੋਏ ਵੀ ਉਹਦੇ ਨਾਲ ਕੋਈ ਗੱਲ ਨਹੀਂ ਕਰ ਪਾ ਰਹੇ ਸਨ। ਅਗਲੇ ਕਈ ਦਿਨਾਂ ਤੱਕ ਮੋਨਿਕਾ ਦੇ ਘਰ ਵਾਲੇ ਉਹਨੂੰ ਫੋਨ ਕਰਦੇ ਨੇ, ਪਰ ਮੋਨਿਕਾ ਫੋਨ ਨਹੀਂ ਚੱਕ ਰਹੀ ਸੀ। ਉਹਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਕੰਟੈਕਟ ਨਹੀਂ ਹੋ ਪਾ ਰਿਹਾ ਸੀ। ਹੁਣ ਥੱਕ ਹਾਰ ਕੇ ਮੋਨਿਕਾ ਦੀ ਮਾਸੀ, ਜਿਹੜੀ ਗਨੌਰ ਰਹਿੰਦੀ ਸੀ, ਉਹ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ ਤੇ ਗਨੌਰ ਪੁਲਿਸ ਥਾਣੇ ਦੇ ਵਿੱਚ ਜਾ ਕੇ ਮੋਨਿਕਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦੀ ਹੈ। ਮੋਨਿਕਾ ਦੀ ਮਾਸੀ ਜਿਹੜਾ ਸਾਹਮਣੇ ਮੁੰਡਾ ਰਹਿੰਦਾ ਸੀ ਸੁਨੀਲ, ਉਹਦੇ ਤੇ ਹੀ ਆਪਣਾ ਸ਼ੱਕ ਦੱਸਦੀ ਹੈ ਤੇ ਉਹਦੇ ਤੇ ਹੀ ਮੋਨਿਕਾ ਦੇ ਕਿਡਨੈਪ ਕਰਨ ਦਾ ਇਲਜ਼ਾਮ ਲਾਉਂਦੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਪਰ ਕਾਰਵਾਈ ਜਿਹੜੀ ਸੀ ਉਹ ਬਹੁਤ ਹੀ ਹੌਲੀ-ਹੌਲੀ ਕਰ ਰਹੀ ਸੀ, ਜਿਸ ਤੋਂ ਬਾਅਦ ਮੋਨਿਕਾ ਦੇ ਘਰ ਵਾਲੇ ਹਰਿਆਣਾ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਤੱਕ ਵੀ ਜਾਂਦੇ ਨੇ ਤੇ ਮੰਗ ਕਰਦੇ ਨੇ ਕਿ ਇਸ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤਾ ਜਾਵੇ। ਹੁਣ ਇਸ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤਾ ਜਾਂਦਾ ਹੈ ਤੇ ਹੁਣ ਕ੍ਰਾਈਮ ਬ੍ਰਾਂਚ ਸਭ ਤੋਂ ਪਹਿਲਾਂ ਸੁਨੀਲ ਨੂੰ ਲੱਭਦੀ ਹੈ। ਕਈ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਸੁਨੀਲ ਨਹੀਂ ਲੱਭ ਰਿਹਾ ਸੀ, ਪਰ ਪੁਲਿਸ ਵਾਲੇ ਆਪਣੀ ਹਾਰ ਨਹੀਂ ਮੰਨਦੇ, ਉਹ ਆਪਣੀ ਕੋਸ਼ਿਸ਼ ਜਾਰੀ ਰੱਖਦੇ ਨੇ। ਇਸ ਵਿੱਚ ਪੁਲਿਸ ਨੂੰ ਹੁਣ ਆਪਣੇ ਸੂਤਰਾਂ ਤੋਂ ਇਹ ਪਤਾ ਚੱਲਦਾ ਹੈ ਕਿ ਸੁਨੀਲ ਯੂਪੀ ਦੇ ਵਿੱਚ ਰਹਿ ਰਿਹਾ ਹੈ ਤੇ ਹੁਣ ਪੁਲਿਸ ਯੂਪੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜਾ ਕੇ ਛਾਪਾ ਮਾਰਦੀ ਹੈ, ਸੁਨੀਲ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹ ਗੱਲ ਸੀ ਦੋ ਅਪ੍ਰੈਲ ਦੋ ਹਜ਼ਾਰ ਬਾਈ ਦੀ। ਪੁਲਿਸ ਜਦੋਂ ਸੁਨੀਲ ਕੋਲੋਂ ਪੁੱਛਦੀ ਹੈ ਤੇ ਇਹ ਪੂਰੀ ਤਰ੍ਹਾਂ ਆਪਣੇ ਉੱਤੇ ਜਿਹੜੇ ਇਹਦੇ ਇਲਜ਼ਾਮ ਲੱਗੇ ਹੋਏ ਸਨ, ਇਹਨੂੰ ਪੂਰੀ ਤਰ੍ਹਾਂ ਨਕਾਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਇਸ ਕੇਸ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਹੈ। ਪਰ ਪੁਲਿਸ ਇਹਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੀ ਤੇ ਜਦੋਂ ਇਹਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਫਿਰ ਇਹ ਜਿਹੜੀ ਕਹਾਣੀ ਦੱਸਦਾ ਹੈ, ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਸੁਣਨ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ। ਸੁਨੀਲ ਹੁਣ ਇਹ ਦੱਸਦਾ ਹੈ ਕਿ ਮੋਨਿਕਾ ਦੇ ਨਾਲ ਇਹਦੀ ਪਹਿਲੀ ਮੁਲਾਕਾਤ ਉਦੋਂ ਹੋਈ ਸੀ ਜਦੋਂ ਮੋਨਿਕਾ ਆਪਣੇ ਮਾਸੀ ਦੇ ਘਰ ਪੜ੍ਹਨ ਵਾਸਤੇ ਆਈ ਹੋਈ ਸੀ। ਇਹ ਮੋਨਿਕਾ ਦੀ ਮਾਸੀ ਦੇ ਘਰ ਵਿੱਚ ਦੁੱਧ ਲੈਣ ਵਾਸਤੇ ਜਾਂਦਾ ਸੀ। ਇਹਦੀ ਮਾਸੀ ਨੇ ਹੀ ਮੋਨਿਕਾ ਦੇ ਨਾਲ ਇਹਦੀ ਜਾਣ ਪਛਾਣ ਕਰਵਾਈ ਸੀ ਤੇ ਮੋਨਿਕਾ ਦੀ ਮਾਸੀ ਇਹਨੂੰ ਕਹਿੰਦੀ ਸੀ ਕਿ ਤੁਸੀਂ ਭੈਣ ਭਰਾ ਹੋ, ਤੇ ਮੋਨਿਕਾ ਨੇ ਵੀ ਕਈ ਵਾਰੀ ਸੁਨੀਲ ਦੇ ਹੱਥ ਦੇ ਉੱਤੇ ਰੱਖੜੀ ਵੀ ਬੰਨ੍ਹੀ ਸੀ। ਪਰ ਇਹ ਭੈਣ ਭਰਾ ਦਾ ਰਿਸ਼ਤਾ ਜ਼ਿਆਦਾ ਦੇਰ ਤੱਕ ਇਹ ਨਿਭਾ ਨਹੀਂ ਪਾਉਂਦੇ ਤੇ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ।
ਹੁਣ ਇਹ ਸੁਨੀਲ ਦੱਸਦਾ ਹੈ ਕਿ ਇਹਨੇ ਜਦੋਂ ਮੋਨਿਕਾ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਫਿਰ ਇਹ ਵਾਪਸ ਕੈਨੇਡਾ ਵਿੱਚ ਚਲੀ ਗਈ ਸੀ। ਉਸ ਤੋਂ ਤਿੰਨ ਚਾਰ ਮਹੀਨਿਆਂ ਬਾਅਦ ਹੀ ਇਹਨੇ ਮੋਨਿਕਾ ਨੂੰ ਫਿਰ ਵਾਪਸ ਇੰਡੀਆ ਦੇ ਵਿੱਚ, ਹਰਿਆਣੇ ਦੇ ਵਿੱਚ ਬੁਲਾ ਲਿਆ ਸੀ ਤੇ ਇਹ ਹੁਣ ਦੋਨੇ ਜਾਣੇ ਮਿਲ ਕੇ ਕਿਰਾਏ ਦੇ ਉੱਤੇ ਇੱਕ ਕਮਰਾ ਲੈ ਕੇ ਰਹਿਣ ਲੱਗ ਜਾਂਦੇ ਨੇ। ਤੇ ਇਸੇ ਕਰਕੇ ਹੀ ਹੁਣ ਮੋਨਿਕਾ ਜਿਹੜੀ ਸੀ ਆਪਣੇ ਰਿਸ਼ਤੇਦਾਰਾਂ, ਆਪਣੇ ਘਰਦਿਆਂ ਦਾ ਫੋਨ ਵੀ ਨਹੀਂ ਚੱਕ ਰਹੀ ਸੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰ ਰਹੀ ਸੀ। ਤੇ ਸੁਨੀਲ ਇਹ ਵੀ ਦੱਸਦਾ ਹੈ ਕਿ ਉਹਨਾਂ ਦਾ ਕੋਈ ਵੀ ਇੱਕ ਟਿਕਾਣਾ ਨਹੀਂ ਸੀ, ਉਹ ਦੁਨੀਆ ਤੋਂ ਚੋਰੀ ਆਪਣੇ ਟਿਕਾਣੇ ਬਦਲਦੇ ਰਹਿੰਦੇ ਸਨ ਤੇ ਸ਼ੁਰੂ ਸ਼ੁਰੂ ਦੇ ਵਿੱਚ ਉਹ ਕਾਫੀ ਇੱਕ ਦੂਸਰੇ ਨੂੰ ਪਿਆਰ ਕਰਦੇ ਸਨ, ਪਰ ਹੌਲੀ-ਹੌਲੀ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਭਰਨੀ ਸ਼ੁਰੂ ਹੋ ਗਈ ਤੇ ਹੁਣ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਤੇ ਇਸੇ ਦੌਰਾਨ ਹੀ ਇੱਕ ਦਿਨ ਸੁਨੀਲ ਮੋਨਿਕਾ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਆਪਣੇ ਫਾਰਮ ਹਾਊਸ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਵੀ ਉਹਨਾਂ ਦਾ ਝਗੜਾ ਚੱਲ ਰਿਹਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਸੁਨੀਲ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਰਿਵੋਲਵਰ ਕੱਢਦਾ ਹੈ ਤੇ ਦੋ ਗੋਲੀਆਂ ਮੋਨਿਕਾ ਦੇ ਸਿਰ ਦੇ ਉੱਤੇ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਮੋਨਿਕਾ ਦੀ ਮੌਤ ਹੋ ਜਾਂਦੀ ਹੈ। ਹੁਣ ਸੁਨੀਲ ਨੂੰ ਇਹ ਲੱਗ ਰਿਹਾ ਸੀ ਕਿ ਇਹਦੀ ਜਿਹੜੀ ਬੋਡੀ ਹੈ ਉਹਨੂੰ ਕਿੱਥੇ ਟਿਕਾਣੇ ਲਾਇਆ ਜਾਵੇ, ਇਹਦੇ ਬਾਰੇ ਸੋਚ ਰਿਹਾ ਸੀ। ਉਹਨੂੰ ਕੋਈ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਬੋਡੀ ਦਾ ਕੀ ਕਰੇ। ਫਿਰ ਉਹ ਕੀ ਕਰਦਾ ਹੈ ਕਿ ਆਪਣੇ ਫਾਰਮ ਹਾਊਸ ਦੇ ਵਿੱਚ ਹੀ ਜਾ ਕੇ ਗੱਡੀ ਨੂੰ ਇਸੇ ਤਰ੍ਹਾਂ ਲਾ ਦਿੰਦਾ ਹੈ ਤੇ ਬੋਡੀ ਨੂੰ ਡਿੱਗੀ ਦੇ ਵਿੱਚ ਰੱਖ ਦਿੰਦਾ ਹੈ ਤੇ ਗੱਡੀ ਦੇ ਉੱਪਰ ਤਰਪਾਲ ਪਾ ਕੇ ਉਹ ਬੋਡੀ ਨੂੰ ਟਿਕਾਣੇ ਲਾਉਣ ਦੇ ਬਾਰੇ ਸੋਚਦਾ ਰਹਿੰਦਾ ਹੈ। ਹੁਣ ਸੁਨੀਲ ਨੂੰ ਇੱਕ ਤਰਕੀਬ ਆਉਂਦੀ ਹੈ ਕਿ ਕਿਉਂ ਨਾ ਇਸ ਫਾਰਮ ਹਾਊਸ ਦੇ ਵਿੱਚ ਹੀ ਮੋਨਿਕਾ ਦੀ ਲਾਸ਼ ਨੂੰ ਦੱਬ ਦਿੱਤਾ ਜਾਵੇ। ਹੁਣ ਉਹ ਇਸੇ ਤਰ੍ਹਾਂ ਹੀ ਕਰਦਾ ਹੈ, ਪਿੰਡ ਤੋਂ ਕਈ ਮਜ਼ਦੂਰ ਬੁਲਾਉਂਦਾ ਹੈ ਫਾਰਮ ਹਾਊਸ ਦੇ ਵਿੱਚ ਤੇ ਲਗਭਗ ਦਸ ਫੁੱਟ ਡੂੰਘਾ ਉਹਨਾਂ ਦੇ ਕੋਲੋਂ ਟੋਇਆ ਪਟਵਾਉਂਦਾ ਹੈ। ਜਦੋਂ ਉਹ ਮਜ਼ਦੂਰ ਇਸੇ ਟੋਏ ਦੇ ਬਾਰੇ ਪੁੱਛਦੇ ਨੇ ਤੇ ਉਹਨਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਨੂੰ ਦਿਹਾੜੀ ਦੇ ਕੇ ਵਾਪਸ ਭੇਜ ਦਿੰਦਾ ਹੈ, ਪਰ ਇਹਨਾਂ ਦੇ ਕੋਲੋਂ ਇਹ ਗੱਡਾ ਉਹਨੇ ਖੁਦਵਾ ਲਿਆ ਸੀ। ਹੁਣ ਇਹ ਜਿਹੜੀ ਮੋਨਿਕਾ ਸੀ, ਇਹਦੀ ਲਾਸ਼ ਸੀ, ਉਹਦੀ ਡਿੱਗੀ ਦੇ ਵਿੱਚੋਂ ਉਹਨੂੰ ਕੱਢਦਾ ਹੈ ਤੇ ਇਸ ਟੋਏ ਦੇ ਵਿੱਚ ਦੱਬ ਦਿੰਦਾ ਹੈ ਤੇ ਉੱਤੋਂ ਮਿੱਟੀ ਪਾ ਦਿੰਦਾ ਹੈ। ਸੁਨੀਲ ਨੇ ਇਹ ਸਾਰਾ ਕੁਝ ਇੰਨੀ ਸਫਾਈ ਦੇ ਨਾਲ ਕੀਤਾ ਸੀ ਕਿ ਉਹ ਅਗਲੇ ਕਈ ਮਹੀਨਿਆਂ ਤੱਕ ਇਸੇ ਤਰ੍ਹਾਂ ਹੀ ਬੇਖੌਫ ਘੁੰਮਦਾ ਰਿਹਾ ਸੀ ਤੇ ਕਿਸੇ ਨੂੰ ਕੁਝ ਪਤਾ ਨਹੀਂ ਚੱਲਿਆ ਸੀ। ਹੁਣ ਸੁਨੀਲ ਦੇ ਕਹਿਣ ਦੇ ਉੱਤੇ ਹੀ ਕ੍ਰਾਈਮ ਬ੍ਰਾਂਚ ਨੇ ਉਹ ਗੱਡੇ ਵਾਲੀ ਜਗ੍ਹਾ ਨੂੰ ਮਜ਼ਦੂਰਾਂ ਕੋਲੋਂ ਫਿਰ ਦੁਬਾਰਾ ਪਟਵਾਇਆ ਤੇ ਮੋਨਿਕਾ ਦੇ ਕੰਕਾਲ ਨੂੰ ਉਹਦੇ ਵਿੱਚੋਂ ਬਾਹਰ ਕੱਢਿਆ। ਪੁਲਿਸ ਦੀ ਅੱਗੇ ਜਾ ਕੇ ਇਨਕੁਆਇਰੀ ਦੇ ਵਿੱਚ ਇਹ ਵੀ ਪਤਾ ਚੱਲਦਾ ਹੈ ਕਿ ਇਹ ਬਾਈ ਸਾਲਾ ਜਿਹੜੀ ਮੋਨਿਕਾ ਸੀ, ਜਿਹਦੇ ਪਿਆਰ ਦੇ ਵਿੱਚ ਪਾਗਲ ਹੋਈ ਸੀ ਸੈਂਤੀ ਸਾਲਾ ਸੁਨੀਲ ਦੇ ਉੱਤੇ, ਉਹ ਦਰਅਸਲ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਸਨ। ਤੇ ਹੁਣ ਕੁਝ ਦਿਨ ਬਾਅਦ ਹੀ ਪੁਲਿਸ ਨੂੰ ਜਿਹੜਾ ਸੁਨੀਲ ਸੀ ਇਹਦਾ ਰਿਵਾਲਵਰ ਵੀ ਮਿਲ ਜਾਂਦਾ ਹੈ ਤੇ ਇਹ ਰਿਵਾਲਵਰ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਲੈਂਦੇ ਨੇ। ਹੁਣ ਫੋਰੈਂਸਿਕ ਲੈਬ ਦੀ ਜਿਹੜੀ ਰਿਪੋਰਟ ਆਉਂਦੀ ਹੈ ਤੇ ਉਹਦੇ ਵਿੱਚ ਵੀ ਇਹ ਸਾਫ਼-ਸਾਫ਼ ਪਤਾ ਚੱਲਦਾ ਹੈ ਕਿ ਜਿਹੜੀ ਮੋਨਿਕਾ ਦੀ ਖੋਪੜੀ ਦੇ ਵਿੱਚੋਂ ਗੋਲੀ ਮਿਲੀ ਸੀ ਉਹਨੂੰ, ਇਹ ਗੋਲੀ ਇਸ ਹੀ ਰਿਵਾਲਵਰ ਦੇ ਵਿੱਚੋਂ ਚੱਲੀ ਹੋਈ ਸੀ। ਪਰ ਹੁਣ ਇਸ ਕਤਲ ਤੋਂ ਬਾਅਦ ਸਾਰੇ ਇਹੀ ਹੈਰਾਨ ਸਨ ਕਿ ਆਖਿਰ ਇਹ ਕਤਲ ਦਾ ਮੋਟਿਵ ਕੀ ਸੀ, ਕਿਉਂਕਿ ਸਿਰਫ ਇੱਕ ਘਰ ਦੇ ਕਲੇਸ਼ ਮੋਟਿਵ ਨਹੀਂ ਹੋ ਸਕਦਾ, ਉਹ ਵੀ ਤਿੰਨ ਚਾਰ ਮਹੀਨੇ ਦੇ ਵਿਆਹ ਦੇ ਵਿੱਚ ਹੀ। ਹੁਣ ਪੁਲਿਸ ਵੀ ਇਹੀ ਸਭ ਜਾਣਨਾ ਚਾਹੁੰਦੀ ਸੀ। ਇਹ ਫਿਰ ਜਦੋਂ ਸੁਨੀਲ ਦੱਸਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰਾ ਜਦੋਂ ਪਹਿਲਾ ਵਿਆਹ ਹੋਇਆ ਸੀ ਤਾਂ ਉਸ ਤੋਂ ਬਾਅਦ ਹੀ ਮੇਰਾ ਇੱਕ ਸੁਪਨਾ ਸੀ ਕਿ ਮੈਂ ਕੈਨੇਡਾ ਦੇ ਵਿੱਚ ਜਾਵਾਂ, ਪਰ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਮੇਰਾ ਕੈਨੇਡਾ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ।
ਇਸ ਲਈ ਉਹਨੂੰ ਹੁਣ ਪਤਾ ਚੱਲਦਾ ਹੈ ਕਿ ਮੋਨਿਕਾ ਕੈਨੇਡਾ ਜਾਣ ਵਾਲੀ ਹੈ ਤੇ ਉਹ ਸੋਚਦਾ ਹੈ ਕਿ ਹੁਣ ਮੋਨਿਕਾ ਨੂੰ ਫਸਾ ਕੇ ਉਹ ਕੈਨੇਡਾ ਦੇ ਵਿੱਚ ਚਲਾ ਜਾਵੇਗਾ। ਇਸੇ ਲਈ ਹੀ ਸੁਨੀਲ ਹੁਣ ਉਹਨੂੰ ਵਾਪਸ ਵੀ ਬੁਲਾਉਂਦਾ ਹੈ ਤੇ ਉਹਦੇ ਨਾਲ ਵਿਆਹ ਕਰਵਾਉਂਦਾ ਹੈ ਤੇ ਫਿਰ ਇਹ ਵਿਆਹ ਨੂੰ ਕੋਰਟ ਦੇ ਵਿੱਚ ਰਜਿਸਟਰ ਵੀ ਕਰਵਾਉਂਦਾ ਹੈ ਤਾਂ ਜੋ ਉਹ ਕੈਨੇਡਾ ਵਿੱਚ ਜਾ ਸਕੇ। ਪਰ ਕੁਝ ਕਾਰਨਾਂ ਦੇ ਕਰਕੇ ਸੁਨੀਲ ਦਾ ਵੀਜ਼ਾ ਕੈਨੇਡਾ ਦੇ ਲਈ ਨਹੀਂ ਲੱਗਦਾ ਤੇ ਹੁਣ ਜਦੋਂ ਮੋਨਿਕਾ ਚਾਰ ਮਹੀਨੇ ਬਾਅਦ ਫਿਰ ਵਾਪਸ ਆ ਜਾਂਦੀ ਹੈ ਤੇ ਸੁਨੀਲ ਦੇ ਨਾਲ ਆ ਕੇ ਰਹਿਣ ਲੱਗ ਜਾਂਦੀ ਹੈ ਤੇ ਇਹ ਕਹਿੰਦੀ ਹੈ ਕਿ ਉਹ ਹੁਣ ਵਾਪਸ ਕੈਨੇਡਾ ਦੇ ਵਿੱਚ ਨਹੀਂ ਜਾਵੇਗੀ। ਹੁਣ ਜਦੋਂ ਇਹ ਗੱਲ ਸੁਨੀਲ ਸੁਣਦਾ ਹੈ ਤਾਂ ਉਹ ਗੁੱਸੇ ਦੇ ਨਾਲ ਭਰ ਜਾਂਦਾ ਹੈ, ਕਿਉਂਕਿ ਉਹਦਾ ਸੁਪਨਾ ਸੀ ਕੈਨੇਡਾ ਦੇ ਵਿੱਚ ਜਾਣ ਦਾ ਤੇ ਹੁਣ ਉੱਤੋਂ ਮੋਨਿਕਾ ਵੀ ਕਹਿ ਰਹੀ ਸੀ ਕਿ ਉਹ ਕੈਨੇਡਾ ਵਾਪਸ ਨਹੀਂ ਜਾਵੇਗੀ, ਇਹਦੇ ਨਾਲ ਹੀ ਰਹੇਗੀ। ਹੁਣ ਸੁਨੀਲ ਨੂੰ ਇਹ ਲੱਗਦਾ ਸੀ ਕਿ ਜੇਕਰ ਮੋਨਿਕਾ ਇੱਥੇ ਰਹੇਗੀ ਤਾਂ ਲੋਕਾਂ ਨੂੰ ਸਾਰਾ ਕੁਝ ਪਤਾ ਚੱਲ ਜਾਵੇਗਾ ਤੇ ਉਹ ਕਦੀ ਵੀ ਕੈਨੇਡਾ ਵਿੱਚ ਨਹੀਂ ਜਾ ਪਾਵੇਗਾ। ਇਸ ਲਈ ਹੁਣ ਇਹਨਾਂ ਦੋਨਾਂ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ ਤੇ ਇਹ ਝਗੜਾ ਇਸ ਹੱਦ ਤੱਕ ਵੱਧ ਜਾਂਦਾ ਹੈ ਕਿ ਮੋਨਿਕਾ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਹੁਣ ਸੁਨੀਲ ਦੇ ਉੱਤੇ ਕਤਲ ਕੇਸ, ਸਬੂਤ ਮਿਟਾਉਣ ਦੀਆਂ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਸੱਚੇ ਪਿਆਰ ਤੇ ਨਜਾਇਜ਼ ਰਿਸ਼ਤਿਆਂ ਨੇ ਇੱਕ ਘਰ ਦੀ ਬਹੁਤ ਹੀ ਲਾਡਲੀ ਤੇ ਹੁਸ਼ਿਆਰ ਲੜਕੀ ਦੀ ਜਾਨ ਲੈ ਲਈ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।